ਬੁੱਧੀਮਾਨ ਲੋਕਾਂ ਦੇ ਜ਼ਿੰਦਗੀ ਬਦਲਣ ਵਾਲੇ 10 ਸਿਕ੍ਰੇਟ। ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਡੇ ਇਸ ਚੈਨਲ ਵਿੱਚ ਆਉਣ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਜ਼ਿੰਦਗੀ ਦੇ ਭਵਿੱਖ ਵਿੱਚ ਅਜਿਹੀਆਂ ਪ੍ਰੇਰਨਾਦਾਇਕ ਵੀਡੀਓ ਦੇਖਣਾ ਪਸੰਦ ਕਰਦੇ ਹੋ ਤੇ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਜੀ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਤੇ ਨਾਲ ਹੀ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟਾਂ 'ਚ ਆਪਣੀ ਰਾਏ ਜਾਂ ਧਾਰਮਿਕ ਤਥਾ ਮੋਟੀਵੇਸ਼ਨ ਕਮੈਂਟ ਹੀ ਕਰੋ ਜੀ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਸ਼ੁਰੂ ਕਰੀਏ ਜੀ। ਨੰਬਰ 1, ਕਿਸੇ ਸਿਆਣੇ ਨੇ ਕਿਹਾ ਹੈ, ਸਭ ਤੋਂ ਪਹਿਲਾਂ ਘੋੜਾ ਉਹੀ ਅੱਗੇ ਜਾਂਦਾ ਹੈ ਜਿਸ ਦਾ ਸਵਾਰ ਚੰਗਾ ਹੁੰਦਾ ਹੈ ਅਤੇ ਘਰ ਵਿੱਚ ਪਰਿਵਾਰ ਉਹੀ ਤਰੱਕੀ ਕਰਦਾ ਹੈ ਜਿਸ ਦਾ ਮੁਖੀਆ ਬੁੱਧੀਮਾਨ ਅਤੇ ਤਕੜਾ ਹੁੰਦਾ ਹੈ। ਨੰਬਰ 2, ਜ਼ਿੰਦਗੀ 'ਚ ਇਹ ਚਾਰ ਗੱਲਾਂ ਹਮੇਸ਼ਾ ਹੀ ਯਾਦ ਰੱਖੋ। ਗਿਆਨ ਤੋਂ ਵੱਡਾ ਕੋਈ ਵੀ ਮਿੱਤਰ ਨਹੀਂ, ਕਾਮ ਵਾਸਨਾ ਤੋਂ ਵੱਡਾ ਕੋਈ ਰੋਗ ਜਾਂ ਪਾਪ ਨਹੀਂ, ਕ੍ਰੋਧ ਤੋਂ ਵੱਡੀ ਕੋਈ ਅੱਗ ਨਹੀਂ ਅਤੇ ਅਗਿਆਨ ਤੋਂ ਵੱਡਾ ਕੋਈ ਹਨੇਰਾ ਤੇ ਦੁਸ਼ਮਣ ਨਹੀਂ। ਨੰਬਰ 3, ਮੁਸ਼ਕਲ ਸਮੇਂ ਵਿੱਚ ਸਭ ਤੋਂ ਵਧੀਆ ਸਿਰਫ ਉਹੀ ਵਿਅਕਤੀ ਤੁਹਾਨੂੰ ਵਧੀਆ ਸਲਾਹ ਦੇ ਸਕਦਾ ਹੈ ਜਿਸ ਨੇ ਜ਼ਿੰਦਗੀ ਵਿੱਚ ਬਹੁਤ ਸਾਰੇ ਦੁੱਖਾਂ, ਮੁਸ਼ਕਲਾਂ ਅਤੇ ਸੰਘਰਸ਼ ਦਾ ਸਾਹਮਣਾ ਕੀਤਾ ਹੋਵੇ। ਨੰਬਰ 4, ਆਪਣੇ ਪੁੱਤਰ ਨੂੰ ਜ਼ਿਆਦਾ ਸਹੂਲਤਾਂ, ਸੁੱਖ ਦੇਣ ਨਾਲ ਤੁਹਾਡਾ ਬੁਢਾਪਾ ਰੁਲ ਸਕਦਾ ਹੈ। ਇਸ ਲਈ ਆਪਣੇ ਪੁੱਤਰ ਨੂੰ ਸੀਮਤ ਸਾਧਨਾਂ ਨਾਲ ਸੰਘਰਸ਼ ਕਰਕੇ ਹੀ ਜਿਉਣਾ ਸਿਖਾਓ। ਯਾਦ ਰੱਖੋ, ਤੁਹਾਡੇ ਬੁਢਾਪੇ ਵਿੱਚ ਤੁਹਾਨੂੰ ਰੋਟੀ ਤੁਹਾਡੇ ਪੁੱਤਰ ਦੁਆਰਾ ਨਹੀਂ ਮਿਲਣੀ, ਬਲਕਿ ਤੁਹਾਡੇ ਦੁਆਰਾ ਦਿੱਤੇ ਗਏ ਸੰਸਕਾਰਾਂ ਦੁਆਰਾ ਹੀ ਮਿਲੇਗੀ। ਨੰਬਰ 5, ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਇੱਜ਼ਤ ਕਰਨ ਤਾਂ ਉਹਨਾਂ ਨੂੰ ਆਪਣੇ ਸਾਰੇ ਰਾਜ਼ ਦੱਸਣੇ ਬੰਦ ਕਰ ਦਿਓ, ਕਿਉਂਕਿ ਦੋਸਤੋ ਸਿਆਣੇ ਕਹਿੰਦੇ ਆ, ਜਿੰਨਾ ਚਿਰ ਮੁੱਠੀ ਬੰਦ ਰਹਿੰਦੀ ਹੈ ਪਾਵਰ ਓਨਾ ਚਿਰ ਹੀ ਰਹਿੰਦੀ ਹੈ। ਜੇ ਮੁੱਠੀ ਖੁੱਲ੍ਹ ਜਾਏ ਤਾਂ ਪਾਵਰ ਖਤਮ ਹੋ ਜਾਂਦੀ ਹੈ। ਨੰਬਰ 6, ਤਿੰਨ ਬੰਦਿਆਂ ਨਾਲ ਜ਼ਿੰਦਗੀ ਬਹੁਤ ਹੀ ਕਠਿਨ ਦੁਖਦਾਈ ਹੋ ਜਾਂਦੀ ਹੈ। ਨੰਬਰ 1, ਗੰਦੀ ਔਰਤ, ਨੰਬਰ 2, ਝੂਠਾ ਮਿੱਤਰ, ਨੰਬਰ 3, ਬੇਵਕੂਫ ਨੌਕਰ। ਨੰਬਰ 7, ਕਿਸਮਤ ਬੰਦੇ ਨੂੰ ਹਰ ਮੁਸ਼ਕਲ ਵਿੱਚੋਂ ਨਿਕਲਣ ਦਾ ਵਿਕਲਪ ਜ਼ਰੂਰ ਦਿੰਦੀ ਹੈ, ਬਸ ਬੰਦਾ ਡਟਿਆ ਰਹਿਣਾ ਚਾਹੀਦਾ ਹੈ।
ਨੰਬਰ 8, ਪਰਿਵਾਰ ਉਦੋਂ ਤੱਕ ਨਹੀਂ ਟੁੱਟਦਾ ਜਦੋਂ ਤੱਕ ਬਜ਼ੁਰਗ ਘਰ ਦਾ ਕੋਈ ਫੈਸਲਾ ਨਹੀਂ ਲੈਂਦੇ। ਇਹ ਸਭ ਉਹਨਾਂ ਦੇ ਹੱਥ ਵਿੱਚ ਹੁੰਦਾ ਹੈ, ਪਰ ਜਦੋਂ ਹਰ ਮੈਂਬਰ ਘਰ ਵਿੱਚ ਵੱਡਾ ਬਣਨ ਦੀ ਕੋਸ਼ਿਸ਼ ਕਰਦਾ ਹੈ ਤਾਂ ਪਰਿਵਾਰ ਦਾ ਟੁੱਟਣਾ ਤੈਅ ਹੁੰਦਾ ਹੈ। ਨੰਬਰ 9, ਚਾਣਕਿਆ ਜੀ ਦੱਸਦੇ ਹਨ, ਜੇ ਤੁਹਾਨੂੰ ਲੱਗਦਾ ਹੈ ਕਿਸੇ ਦੀ ਇੱਛਾ ਦੇ ਅਨੁਸਾਰ ਵਿਆਹ ਕਰਾਉਣ ਵਿੱਚ ਸਾਰੀ ਉਮਰ ਤੁਸੀਂ ਅਨਸੰਤੁਸ਼ਟ ਰਹੋਗੇ ਤਾਂ ਐਸੀ ਜ਼ਿੰਦਗੀ ਨਾਲੋਂ ਜੇਕਰ ਤੁਸੀਂ ਇਕੱਲੇ ਖੁਸ਼ ਰਹਿ ਸਕਦੇ ਹੋ ਤਾਂ ਵਿਆਹ ਨਾ ਕਰਵਾਓ। ਨੰਬਰ 10, ਇੰਨੇ ਧਾਰਮਿਕ ਨਾ ਬਣੋ ਕਿ ਇੱਕ ਪੱਥਰ ਦੀ ਮੂਰਤੀ ਨੂੰ ਬਚਾਉਣ ਲਈ ਕਿਸੇ ਬੰਦੇ ਨੂੰ ਹੀ ਲਤਾੜ ਦੇਵੋ, ਅਤੇ ਇੰਨੇ ਦੇਸ਼ ਭਗਤ ਵੀ ਨਾ ਬਣੋ ਕਿ ਤੁਸੀਂ ਕਿਸੇ ਜ਼ਖਮੀ ਬੰਦੇ ਨੂੰ ਚੁੱਕਣ ਲਈ ਤਿਰੰਗੇ ਨੂੰ ਜ਼ਮੀਨ ਤੇ ਨਹੀਂ ਵਿਛਾ ਸਕਦੇ। ਨੰਬਰ 11, ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਤਿੰਨ ਚੀਜ਼ਾਂ ਨੂੰ ਕਬਾੜ ਦੇ ਡੱਬੇ 'ਚ ਸੁੱਟ ਦਿਓ। ਨੰਬਰ 1, ਲੋਕ ਕੀ ਕਹਿਣਗੇ। ਨੰਬਰ 2, ਇਹ ਮੈਂ ਨਹੀਂ ਕਰ ਸਕਦਾ, ਮੇਰੇ ਕੋਲੋਂ ਤਾਂ ਇਹ ਹੋਣਾ ਹੀ ਨਹੀਂ। ਨੰਬਰ 3, ਅੱਜ ਦਾ ਕੰਮ ਕੱਲ੍ਹ ਲਈ ਛੱਡਣਾ। ਇਹ ਸਭ ਤਿਆਗ ਕਰ ਦਿਓ। ਤੁਸੀਂ ਇਹ ਕਹਿਣਾ ਕਿ ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ, ਦੇਖੀ ਜਾਊ ਜੋ ਹੋਊ, ਇਹ ਕੰਮ ਮੈਂ ਅੱਜ ਹੀ ਕਰਕੇ ਵਿਖਾਊਂ, ਸਫਲਤਾ ਹਾਸਲ ਇੱਥੋਂ ਹੀ ਕਰੂੰ, ਕੋਈ ਵੀ ਕੰਮ ਮੈਂ ਕੱਲ੍ਹ ਲਈ ਨਹੀਂ ਛੱਡਣਾ, ਮੈਂ ਸਭ ਕੰਮ ਅੱਜ ਹੀ ਕਰੂੰਗਾ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਹਾਰਦਿਕ ਬਹੁਤ ਬਹੁਤ ਧੰਨਵਾਦ ਜੀ।